ਜਬਰਜਨਾ ਮਗਰੋਂ 13 ਸਾਲਾ ਬੱਚੀ ਦੀ ਹਤਿਆ ਕਰ ਦਿੱਤੀ ਗਈ ਸੀ ਜਿੱਥੇ ਕੁਝ ਹੋਰ ਮੰਤਰੀਆਂ ਨੇ ਇਸ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਉੱਥੇ ਹੀ ਮੋਗਾ ਦੀ ਐਮ.ਐਲ.ਏ ਅਮਨਦੀਪ ਕੌਰ ਅਰੋੜਾ ਵੀ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ ਨੇ ਉਹਨਾਂ ਨੇ ਪੀੜਤ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਉਹ ਮੀਡੀਆ ਦੇ ਵੀ ਮੁਖਾਤਿਬ ਹੋਏ ਨੇ ਉਹਨਾਂ ਕਿਹਾ ਕਿ ਕੰਜਕ ਪੂਜਨ ਵੇਲੇ ਅਸੀਂ ਛੋਟੀਆਂ ਬੱਚੀਆਂ ਨੂੰ ਲੱਭ ਕੇ ਆਪਣੇ ਘਰ ਲੈ ਕੇ ਆਉਂਦੇ ਹਾਂ ਤਾਂ ਜੋ ਛੋਟੀਆਂ ਬੱਚੀਆਂ ਨਾਲ ਕੰਜਕ ਪੂਜਨ ਕੀਤਾ ਜਾ ਸਕੇ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ ਤਾਂ ਕੋਣ ਕਿਸੇ ਤੇ ਯਕੀਨ ਕਰੇਗਾ ਉਹਨਾਂ ਇਹ ਵੀ ਕਿਹਾ ਕਿ ਅਸੀਂ ਸਾਰੀਆਂ ਭੈਣਾਂ ਜੋ ਵਿਧਾਇਕ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗੀਆਂ ਪੁਲਿਸ ਮੁਲਾਜ਼ਮ ਜੋ ਸਸਪੈਂਡ ਕੀਤੇ ਗਏ ਨੇ ਉਹਨਾਂ ਨੂੰ ਡਿਸਮਿਸ ਕਰਨ ਦੀ ਗੱਲ ਵੀ ਕਰਾਂਗੀਆਂ ਇਸ ਵੇਲੇ ਵਿਧਾਇਕ ਅਮਨਦੀਪ ਕੌਰ ਅਰੋੜਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਤੁਸੀਂ ਵੀ ਸੁਣੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਨਾਲ ਮੇਰੇ ਵੱਡੇ ਭੈਣ ਐ ਮਲਨੀ ਕੁਦਰ ਇੰਦਰਜੀਤ ਕਰਮਾਂਜੀ ਔਰ ਸਾਡੇ ਹਾਜੀ ਉਹ ਮੈਡਮ ਰਾਜਵਿੰਦਰ ਕੌਰ ਥਿਆਰਾ ਜੀ ਹਲਕਾ ਇੰਚਾਰਜ ਔਰ ਮੈਲਾ ਵਿੰਗ ਦੇ ਸਾਡੇ ਜ਼ੋਨ ਇੰਚਾਰਜ ਮੈਡਮ ਸਿਸਾਰੀ ਜਿਹੜੇ ਅੱਜ ਪਹੁੰਚੇ ਆ ਘਰੇ ਉਹ ਵੀ ਮੈਂ ਕਹਿਣ ਲਈ ਕੋਈ ਸ਼ਬਦ ਹੈ ਨਹੀਂ ਕਿ ਜੀ ਸਾਡੇ ਕੋਲ ਕਿਉਂਕਿ ਉਸ ਬੱਚੀ ਦੀ ਫੋਟੋ ਦੇਖ ਕੇ ਸਾਡੀ ਸਭ ਦੀ ਰੂਹ ਕੰਬ ਗਈ ਕਿ ਕਿਦਾਂ ਕੋਈ ਬ੍ਰਿੰਦਾ ਇੰਨੀ ਪਿਆਰੀ ਸਿਰਫ 13 ਸਾਲ ਦੀ ਬੱਚੀ ਦੇ ਨਾਲ ਇਹੋ ਜਿਹਾ ਦੁਸ਼ਕਰਮ ਕਰ ਸਕਦਾ ਬੱਚੀ ਡਾਕਟਰ ਬਣਨਾ ਚਾਹੁੰਦੀ ਸੀ ਉਹਦਾ ਸੁਪਨਾ ਸੀਗਾ ਕਿ ਮੈਂ ਡਾਕਟਰ ਬਣਾ ਔਰ ਬਚਪਨ ਦੇ ਵਿੱਚ ਖੇਡਦੀ ਖੇਡਦੀ ਆਪਣੀ ਫਰੈਂਡ ਨੂੰ ਬੁਲਾਉਣ ਦੇ ਲਈ ਉਸਦੇ ਘਰੇ ਗਈ ਤੇ ਉੱਥੇ ਪਤਾ ਨਹੀਂ ਕਿਹੋ ਜੇ ਭੇਸ ਦੇ ਵਿੱਚ ਪਹਿਰੂਪੀਏ ਅੱਜ ਵੀ ਬੈਠੇ ਆ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਸਾਡੀਆਂ ਸਾਰੀਆਂ ਭੈਣਾਂ ਵੱਲੋਂ ਕਿ ਜੇ ਐਦਾਂ ਦਾ ਕਰਨਾ ਤਾਂ ਅਸੀਂ ਕੰਜਕ ਪੂਜਣ ਵਾਲੇ ਦਿਨ ਅਸੀਂ ਕੁੜੀਆਂ ਨੂੰ ਲੱਭਦੇ ਫਿਰਦੇ ਆ ਕਿ ਆਓ ਸਾਡੇ ਘਰੇ ਜੀ ਅਸੀਂ ਕੰਜਕ ਪੂਜਨ ਕਰਨਾ ਸੋ ਕੰਜਕ ਪੂਜਨ ਸਿਰਫ ਕੁਝ ਘੰਟੇ ਦੇ ਲਈ ਅਸੀਂ ਆਪਣੇ ਮਨ 'ਚ ਰੱਖਦੇ ਆ ਬਾਅਦ ਦੇ ਵਿੱਚ ਇਹਨਾਂ ਬੱਚੀਆਂ ਦੇ ਨਾਲ ਕਿਹੜੇ ਮਾਪਿਓ ਮੈਂ ਖੁਦ ਇੱਕ ਬੇਟੀ ਦੀ ਮਾਂ ਐ ਛੱਟ ਸੀ ਸਾਰੇ ਧੀਆ ਭੈਣਾ ਵਾਲੇ ਆ ਕੌਣ ਭੇਜੇਗਾ ਜੀ ਆਪਣੀਆਂ ਬੱਚੀਆਂ ਨੂੰ ਬਾਹਰ ਖੇਡਣ ਦੇ ਲਈ ਵੀ ਅਸੀਂ ਸਾਰੇ ਸਿੰਨੀਆਂ ਵੀ ਅਸੀਂ ਫੀਮੇਲ ਐਮਐਲਏ ਆ ਸਾਰੀ ਸਾਡੀ ਵੂਮਨ ਬੀਿੰਗ ਅਸੀਂ ਹੱਥ ਜੋੜ ਕੇ ਸੀਐਮ ਸਾਹਿਬ ਦੇ ਕੋਲ ਬੇਨਤੀ ਕਰਨ ਜਾਵਾਂਗੇ ਕਿ ਇਹੋ ਜੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਸੀਂ ਗਵਰਨਰ ਸਾਹਿਬ ਕੋਲ ਵੀ ਜਾਵਾਂਗੇ ਕਿ ਇਹੋ ਜੇ ਲਾਅ ਬਣਾਏ ਜਾਣ ਕਿ ਫਾਸਟ ਟਰੈਕ ਤੇ ਇਹੋ ਜੇ ਬੰਦਿਆਂ ਨੂੰ ਫਾਂਸੀ ਦੇਣੀ ਚਾਹੀਦੀ ਹੈ ਔਰ ਹੋਰ ਕੋਈ ਸ਼ਬਦ ਹੈ ਨਹੀਂ ਜੀ ਸਾਡੇ ਕੋਲ ਇਸ ਵਕਤ ਕਹਿਣ ਲਈ ਮੈਂ ਮੌਕੇ ਤੇ ਖੜਾ ਹੁੰਦਾ ਕੁਝ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾਈ ਅੰਦਰ ਬੈਠੇ ਰਹੇ ਚਾਹਾਂ ਪੀਂਦੇ ਰਹੇ ਬੋਡੀ ਦੇ ਕੋਲ ਹੀ 12 ਰੁਪਏ ਕਹਿੰਦੇ ਵੀ ਬੋਡੀ ਨਹੀਂ ਹੈਗੀ ਇਹੋ ਜੇ ਇਹੋ ਜੇ ਚਾਹੇ ਕਿਸੇ ਵੀ ਡਿਪਾਰਟਮੈਂਟ ਤੋਂ ਇਹੋ ਜੇ ਕਰਮਚਾਰੀ ਹੈ ਜੀ ਚਾਹੇ ਉਹ ਪੁਲਿਸ ਡਿਪਾਰਟਮੈਂਟ ਤੋਂ ਆ ਚਾਹੇ ਕਿਸੇ ਹੋਰ ਡਿਪਾਰਟਮੈਂਟ ਤੋਂ ਆ ਇਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਆ ਕਿ ਜਦੋਂ ਸਾਡੀ ਪਬਲਿਕ ਉਹਨਾਂ ਦੇ ਕੋਲ ਇਨਸਾਫ ਲੈਣ ਦੇ ਲਈ ਜਾਂਦੀ ਹੈ ਔਰ ਉਹਨਾਂ ਨੇ ਆਪਣੀ ਡਿਊਟੀ ਤੇ ਨਿਗਹਿਲੀ ਵਰਤੀ ਔਰ ਹੋ ਸਕਦਾ ਬਹੁਤ ਕੁਝ ਹੋ ਸਕਦਾ ਸੀਗਾ ਅਗਰ ਟਾਈਮ ਸਿਰ ਪਤਾ ਚੱਲ ਜਾਂਦਾ ਸੋ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸਾਡੇ ਆਲਰੇਡੀ ਸੀਐਮ ਸਾਹਿਬ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਔਰ ਅਸੀਂ ਕਹਾਂਗੇ ਕਿ ਡਿਸਮਿਸ ਕਰਨਾ ਚਾਹੀਦਾ ਇਹੋ ਜਿਹੇ ਅਧਿਕਾਰੀਆਂ ਨੂੰ ਜਿਹੜੇ ਅਨਗੈਲੀ ਵਰਤਦੇ ਆ ਔਰ ਅਸੀਂ ਇਹੀ ਮੰਗ ਕਰਦੇ ਆ ਸੀਐਮ ਸਾਹਿਬ ਕੋਲ ਅਸੀਂ ਸਾਰਿਆਂ ਪੈਣਾ ਇਕੱਠੀਆਂ ਹੋ ਕੇ ਜਾਵਾਂਗੇ ਔਰ ਕਿ ਇਹੋ ਜਿਹੇ ਬੰਦਿਆਂ ਨੂੰ ਸਤ ਤੋਂ ਸਖਤ ਜਿਹੜੀ ਹੈਗੀ ਹੈ ਸਜ਼ਾ ਦੇਣੀ ਚਾਹੀਦੀ ਹੈ ਔਰ ਪੰਜਾਬ ਦੇ ਵਿੱਚ ਕਾਨੂੰਨ ਬਣਾਉਣਾ ਚਾਹੀਦਾ ਕਿ ਤਾਂ ਕਿ ਇਹੋ ਜੀ ਗਲਤੀ ਕਦੇ ਹੋਰ ਕੋਈ ਕਰਨ ਦੀ ਸੋਚ ਨਾ ਸਕੇ